ਅਸੀਂ ਤੁਸੀਂ ਸਾਰੇ ਹੀ ਵੱਡੇ ਕਰਮਾਂ ਵਾਲੇ ਹਾਂ। ਆਓ ਭਾਗੀ ਹਰ ਸੰਗਤ ਪਾਵੈ, ਭਾਗਹੀਨ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਅਸੀਂ ਤੁਸੀਂ ਸਾਰੇ ਹੀ ਵੱਡੇ ਭਾਗਾਂ ਵਾਲੇ ਹਾਂ। ਆਓ ਜੋ ਅੱਜ ਦਾ ਹੁਕਮਨਾਮਾ ਸਾਹਿਬ ਆਇਆ ਹੈ ਸਟੇਜ ਤੇ, ਤਾਂ ਆਪਾਂ ਹੁਕਮਨਾਮਾ ਸਾਹਿਬ ਦੀ ਕਥਾ ਕਰਦੇ ਆ, ਕਿਉਂਕਿ ਸੰਗਤਾਂ ਦੇ ਦਰਸ਼ਨ ਹੁੰਦੇ ਨੇ। ਅੰਦਰ ਮੈਨੂੰ ਬੈਠੇ ਨੂੰ ਦੀਂਦਾ ਨਹੀਂ ਸੀ ਕੋਈ। ਸੰਗਤਾਂ ਦੇ ਦਰਸ਼ਨ ਤੇ ਗੁਰੂ ਦੇ ਦਰਸ਼ਨ ਪ੍ਰਤੱਖ ਹੋ ਜਾਂਦੇ ਨੇ। ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਆਓ ਜੋ ਅੱਜ ਦਾ ਹੁਕਮਨਾਮਾ ਆਇਆ ਹੈ ਛੇ ਸੌ ਛਿਆਹਠ ਅੰਗ ਤੇ ਧਨਾਸਰੀ ਰਾਗ ਦੇ ਵਿੱਚ, ਧਨਾਸਰੀ ਮਹੱਲਾ ਤੀਜਾ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਨਾਵੈ ਕੀ ਕੀਮਤ ਮਤ ਕਹੀ ਨਾ ਜਾਏ, ਸੇ ਜਨ ਧੰਨ ਜਿਨ ਇਕ ਨਾਮ ਲਿਵ ਲਾਏ। ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਸੁਆਮੀ ਦੇ ਨਾਮ ਦਾ ਮੁੱਲ ਅਤੇ ਅਵਸਥਾ ਬਿਆਨ ਨਹੀਂ ਕੀਤਾ ਜਾ ਸਕਦਾ। ਨਾਮ ਦਾ ਕੋਈ ਮੁੱਲ ਨਹੀਂ ਪਾ ਸਕਦਾ, ਕੀਮਤ ਕੀਰਤਨ ਦੀ, ਨਾਮ ਦੀ ਕੋਈ ਕੀਮਤ ਨਹੀਂ ਪਾ ਸਕਦਾ। ਇਹ ਅਮੋਲਕ ਵਸਤੂਆਂ ਨੇ। ਮਹਾਰਾਜ ਜੀ ਕਹਿੰਦੇ ਮੁਬਾਰਕ ਹਨ ਉਹ ਪੁਰਸ਼, ਮੁਬਾਰਕ ਹਨ ਉਹ ਪੁਰਸ਼, ਧੰਨ ਹਨ ਉਹ ਪੁਰਸ਼ ਕਿਹੜੇ? ਜਿਹੜੇ ਆਪਣੀ ਬਿਰਤੀ ਕੇਵਲ ਵਾਹਿਗੁਰੂ ਪਰਮੇਸ਼ਰ ਦੇ ਨਾਮ ਨਾਲ ਜੋੜਦੇ ਨੇ। ਆਖੋ ਸਤਨਾਮ। ਜਿਹੜੇ ਆਪਣੀ ਬਿਰਤੀ ਨੂੰ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਨਾਲ ਜੋੜਦੇ ਨੇ, ਮਹਾਰਾਜ ਜੀ ਕਹਿੰਦੇ ਉਹ ਪੁਰਸ਼ ਉਹ ਧੰਨ ਨੇ। ਆਖੋ ਸਤਨਾਮ। ਗੁਰਮਤਿ ਸਾਚੀ ਸਾਚਾ ਵਿਚਾਰ, ਆਪੇ ਬਖਸ਼ੇ ਦੇ ਵਿਚਾਰ। ਸੱਚਾ ਹੈ ਗੁਰਾਂ ਦਾ ਉਪਦੇਸ਼। ਗੁਰਾਂ ਦਾ ਉਪਦੇਸ਼ ਸੱਚਾ ਹੈ। ਗੁਰਾਂ ਦਾ ਉਪਦੇਸ਼ ਕੀ ਆ? ਅੱਜ ਜਿਹੜਾ ਤੁਸੀਂ ਸੁਣ ਰਹੇ ਹੋ ਇਹ ਗੁਰਾਂ ਦਾ ਉਪਦੇਸ਼ ਆ ਭਾਈ, ਕਿਸੇ ਦਾ ਨਹੀਂ ਹੈ, ਇਹ ਗੁਰਾਂ ਦਾ। ਗੁਰੂ ਸਾਨੂੰ ਸਮਝਾ ਰਹੇ ਨੇ। ਗੁਰੂ ਕਿੱਥੇ ਵਰਤਦਾ ਹੈ, ਕਿਹਦੇ ਵਿੱਚ ਵਰਤਦਾ? ਮਹਾਰਾਜ ਦੀ ਬਾਣੀ ਕਹਿੰਦੀ ਹੈ ਗੁਰਸਿੱਖਾਂ ਵਿੱਚ ਗੁਰੂ ਵਰਤੈ। ਆਖੋ ਸਤਨਾਮ। ਮਾੜਾ ਟਾਈਮ ਪੀਸ ਰੱਖ ਦਿਓ, ਟਾਈਮ ਦਾ ਪਤਾ ਲੱਗ ਜੂਗਾ। ਗੁਰਸਿੱਖਾਂ ਦੇ ਵਿੱਚ ਗੁਰੂ ਵਰਤਦਾ। ਇੱਕ ਗੁਰਸਿੱਖ ਗੁਰੂ ਅਰਜਨ ਦੇਵ ਮਹਾਰਾਜ ਜੀ ਵਾਸਤੇ ਮਖਿਆਲ ਲਈ ਜਾਂਦਾ ਸਾਹਿਤ, ਤੇ ਇੱਕ ਗੁਰਸਿੱਖ ਬੈਠਾ ਰਸਤੇ ਵਿੱਚ ਨਾਮ ਜਪਣ ਵਾਲਾ, ਬੰਦਗੀ ਕਰਨ ਵਾਲਾ, ਭਗਤੀ ਕਰਨ ਵਾਲਾ। ਤੇ ਗੁਰਮੁਖ ਪਿਆਰਿਓ, ਜਦੋਂ ਉਹ ਸਿੱਖ ਲੰਘਿਆ ਜਾ ਰਿਹਾ, ਉਹ ਸਿੱਖ ਨੇ ਹੱਥ ਕੀਤਾ, ਕਹਿੰਦੇ ਵੀ ਕੀ ਲਈ ਜਾਂਦਾ? ਕਹਿੰਦੇ ਜੀ ਸਾਹਿਤ ਮਖਿਆਲ ਲਈ ਜਾਂਦਾ। ਕਹਿੰਦੇ ਵੀ ਮੈਨੂੰ ਵੀ ਦੇ ਦੇ। ਹੱਥ ਕੀਤਾ। ਕਹਿੰਦਾ ਨਾ ਬਈ, ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਦੇਣਾ ਤੇ ਉਹਨਾਂ ਨੂੰ ਦੇਣਾ ਤੇ ਉਹ ਛਕਣਗੇ, ਇਹ ਜੂਠਾ ਹੋ ਜਾਣਾ ਹੈ। ਤਾਂ ਗੁਰਮੁਖ ਪਿਆਰਿਓ, ਦਿੱਤਾ ਨਹੀਂ ਹੈ, ਚਲਿਆ ਗਿਆ। ਜਦੋਂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਗਿਆ ਤੇ ਜਦੋਂ ਉਹ ਡੱਬਾ ਖੋਲ੍ਹ ਕੇ ਦੇਖਿਆ, ਉਹਦੇ ਵਿੱਚ ਕੀੜੇ ਕੁਰਬਲ ਕੁਰਬਲ ਕਰਦੇ ਨੇ। ਆਖੋ ਸਤਨਾਮ। ਉਹ ਕੁਰਬਲ ਕੁਰਬਲ ਕਰਦੇ ਨੇ। ਮਹਾਰਾਜ ਜੀ ਕਹਿੰਦੇ ਸਿੱਖਾ ਕੀ ਲੈ ਕੇ ਆਇਆ? ਕਹਿੰਦੇ ਜੀ ਇਹ ਸਾਹਿਤ ਲੈ ਕੇ ਆਇਆ। ਜਦੋਂ ਦੇਖਿਆ ਕੀੜੇ ਕੁਰਬਲ ਕੁਰਬਲ ਕਰਦੇ ਨੇ, ਕਹਿੰਦਾ ਵੀ ਮੈਂ ਤਾਂ ਬੜਾ ਸ਼ੁੱਧ ਸਾਹਿਤ ਲੈ ਕੇ ਆਇਆ ਸੀ, ਮਖਿਆਲ ਲੈ ਕੇ ਆਇਆ ਸੀ, ਇਹ ਤਾਂ ਕੀੜੇ ਫਿਰਦੇ ਵਿੱਚ ਇਹਦੇ। ਤੇ ਗੁਰਮੁਖ ਪਿਆਰਿਓ, ਮਹਾਰਾਜ ਜੀ ਪਤਾ ਕੀ ਕਹਿੰਦੇ? ਕਹਿੰਦੇ ਜਦੋਂ ਮੰਗਿਆ ਸੀ ਉਦੋਂ ਦਿੱਤਾ ਨਹੀਂ, ਜਦੋਂ ਮੰਗਿਆ ਸੀ ਉਦੋਂ ਦਿੱਤਾ ਨਹੀਂ। ਸਿੱਖ ਹੈਰਾਨ ਹੋ ਗਿਆ, ਕਹਿੰਦਾ ਮਹਾਰਾਜ ਤੁਸੀਂ ਤਾਂ ਮੈਨੂੰ ਮਿਲੇ ਹੀ ਨਹੀਂ ਕਿਤੇ। ਕਹਿੰਦੇ ਚੇਤੇ ਕਰ ਲਾ, ਮੰਗਿਆ ਸੀ। ਚੇਤਾ ਆ ਗਿਆ ਵੀ ਹਾਂ ਮੰਗਿਆ ਸੀ ਰਸਤੇ ਵਿੱਚ ਸਿੱਖ ਨੇ। ਤੇ ਦੁਬਾਰਾ ਫੇਰ ਮਹਾਰਾਜ ਜੀ ਕਹਿੰਦੇ ਜਾ ਪਹਿਲਾਂ ਉਹਨੂੰ ਦੇ ਕੇ ਆ, ਉਹਨੂੰ ਸਾਹਿਤ ਦੇ ਕੇ ਆ ਤੇ ਫੇਰ ਵਾਪਸ ਆਈ। ਉਹਨੇ ਡੱਬੇ ਦਾ ਢੱਕਣ ਲਾਇਆ ਤੇ ਵਾਪਸ ਚਲਿਆ ਗਿਆ। ਜਦੋਂ ਵਾਪਸ ਉਹ ਗੁਰਸਿੱਖ ਦੇ ਕੋਲ ਗਿਆ, ਗੁਰਸਿੱਖ ਦੇ ਹੱਥ ਤੇ ਜਦ ਡੱਬਾ ਖੋਲ੍ਹੇ ਢੱਕਣ, ਸਾਹਿਤ ਬਿਲਕੁਲ ਸਹੀ। ਤੇ ਜਦੋਂ ਉਹ ਗੁਰਸਿੱਖ ਨੂੰ ਦਿੱਤਾ ਸਾਹਿਤ ਮਖਿਆਲ, ਤੇ ਉਹ ਗੁਰਸਿੱਖ ਨੇ ਚੱਟਿਆ, ਖਾਧਾ।
ਤੇ ਗੁਰਮੁਖ ਪਿਆਰੇ ਉੱਥੋਂ ਫੇਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਗਿਆ। ਜਦੋਂ ਮਹਾਰਾਜ ਜੀ ਦੇ ਕੋਲ ਗਿਆ ਤੇ ਢੱਕਣ ਖੋਲ੍ਹਿਆ, ਉਸੇ ਤਰ੍ਹਾਂ ਬਿਲਕੁਲ ਸਹੀ ਸੁੱਧ ਵਧੀਆ ਸਾਹਿਤ, ਤੇ ਮਹਾਰਾਜ ਜੀ ਨੇ ਫੇਰ ਛਕਿਆ। ਆਖੋ ਸਤਨਾਮ। ਬੇਨਤੀ ਕੀਤੀ ਮਹਾਰਾਜ ਨੂੰ, ਕਹਿੰਦੇ ਮਹਾਰਾਜ ਜੀ ਚੱਕਰ ਕੀ ਹੈ, ਕੀ ਕਾਰਨ ਹੈ, ਕੀ ਗੱਲਬਾਤ ਹੈ? ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਵਿੱਚ, ਬਾਣੀ ਦੇ ਵਿੱਚ ਆਉਂਦਾ ਪੰਕਤੀ, ਗੁਰਸਿੱਖਾਂ ਵਿੱਚ ਗੁਰੂ ਵਰਤੈ। ਆਖੋ ਸਤਨਾਮ। ਗੁਰਸਿੱਖਾਂ ਦੇ ਵਿੱਚ ਗੁਰੂ ਵਰਤਦਾ। ਗੁਰਸਿੱਖ ਪੂਰਨ ਹੋਵੇ, ਨਿਤ ਨੇਮੀ ਹੋਵੇ, ਪੰਜਾਂ ਕਕਾਰਾਂ ਦਾ ਧਾਰਨੀ ਹੋਵੇ, ਧੀਆਂ ਭੈਣਾਂ ਦਾ ਸਾਂਝੀ ਹੋਵੇ, ਤੇ ਗੁਰਮੁਖ ਪਿਆਰਿਓ ਸਭ ਤੋਂ ਵੱਡੀ ਗੱਲ ਅਭਿਆਸੀ ਹੋਵੇ, ਨਾਮ ਦਾ ਸਿਮਰਨ ਕਰਨ ਵਾਲਾ ਹੋਵੇ। ਉਹ ਗੁਰਸਿੱਖਾਂ ਦੇ ਵਿੱਚ ਗੁਰੂ ਵਰਤਦਾ ਹੈ। ਜੇ ਗੁਰਸਿੱਖ ਨੂੰ ਜੋੜਾ ਪਵਾ ਦਿੱਤਾ ਨਾ, ਸਮਝ ਲਓ ਗੁਰੂ ਨੂੰ ਪਵਾ ਦਿੱਤਾ। ਜੇ ਗੁਰਸਿੱਖ ਨੂੰ ਵਸਤਰ ਦੇ ਦਿੱਤੇ ਨਾ, ਸਮਝ ਲਓ ਗੁਰੂ ਨੂੰ ਵਸਤਰ ਦੇ ਦਿੱਤੇ। ਇਹ ਮੈਂ ਨਹੀਂ ਕਹਿੰਦਾ, ਬਾਣੀ ਕਹਿੰਦੀ ਹੈ। ਰਹੋ ਵਿਚਾਰ। ਤਾਂ ਗੁਰਮੁਖ ਪਿਆਰਿਓ, ਗੁਰਾਂ ਦਾ ਸੱਚਾ ਉਪਦੇਸ਼ ਹੈ। ਉਹ ਸੱਚਾ ਸੁਆਮੀ ਮਹਾਰਾਜ ਜੀ ਸਾਰਿਆਂ ਦੇ ਵਿੱਚ ਵਸਦਾ ਹੈ। ਮਹਾਰਾਜ ਜੀ ਕਹਿੰਦੇ ਮੁਬਾਰਕ ਹਨ ਉਹ ਪੁਰਸ਼ ਜਿਹੜੇ ਆਪਣੀ ਬਿਰਤੀ ਨਾਮ ਦੇ ਨਾਲ ਜੋੜਦੇ ਹਨ। ਸੱਚਾ ਹੈ ਗੁਰਾਂ ਦਾ ਉਪਦੇਸ਼ ਅਤੇ ਸੱਚਾ ਹੈ ਸੁਆਮੀ। ਆਪਣੀ ਬੰਦਗੀ ਦੀ ਵਿਚਾਰ ਦੇ ਕੇ ਸੁਆਮੀ ਖੁਦ ਹੀ ਬੰਦੇ ਨੂੰ ਮਾਫ ਕਰ ਦਿੰਦਾ ਹੈ। ਉਹ ਆਪਣੀ ਬੰਦਗੀ, ਆਪਣਾ ਨਾਮ ਆਪ ਹੀ ਦਿੰਦਾ ਹੈ। ਜਿਹੜੇ ਵਿਚਾਰ ਨੇ ਉਹ ਆਪ ਹੀ ਬਖਸ਼ਿਸ਼ ਕਰਦਾ ਹੈ। ਜਿਉ ਬੁਲਾਵੇ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਆਓ ਅੱਗੇ ਕੀ ਕਹਿੰਦੇ ਨੇ ਮਹਾਰਾਜ? ਹਰ ਨਾਮ ਅਚਰਜ ਪ੍ਰਭ ਆਪ ਸੁਣਾਏ, ਕਲੀ ਕਾਲ ਵਿੱਚ ਗੁਰਮੁਖ ਪਾਏ। ਰਹਾਉ। ਅਦੁੱਤੀ ਹੈ ਵਾਹਿਗੁਰੂ ਦਾ ਨਾਮ, ਅਚਰਜ ਹੈ ਉਹ ਵਾਹਿਗੁਰੂ ਪਰਮੇਸ਼ਰ ਦਾ ਨਾਮ। ਪ੍ਰਭੂ ਪਰਮੇਸ਼ਰ ਖੁਦ ਹੀ ਇਸ ਦਾ ਪ੍ਰਚਾਰ ਕਰਦਾ, ਆਖੋ ਸਤਨਾਮ। ਉਹ ਖੁਦ ਹੀ ਨਾਮ ਦਾ ਪ੍ਰਚਾਰ ਕਰਦਾ ਹੈ।
ਤੇ ਖੁਦ ਹੀ ਸੁਣਦਾ।
ਖੁਦ ਹੀ ਮੰਨ ਲਓ ਵੀ ਮੇਰੇ ਵਿੱਚ ਵਰਤ ਕੇ ਪ੍ਰਚਾਰ ਕਰ ਰਿਹਾ, ਤੁਹਾਡੇ ਵਿੱਚ ਵਰਤ ਕੇ ਉਹ ਸੁਣ ਰਿਹਾ।
ਮੰਨ ਲਓ ਵੀ ਉਹ ਮੇਰੇ ਵਿੱਚ ਵਰਤ ਕੇ ਉਹ ਪ੍ਰਚਾਰ ਕਰ ਰਿਹਾ, ਤੁਹਾਡੇ ਵਿੱਚ ਵਰਤ ਕੇ ਉਹ ਸੁਣ ਰਿਹਾ। ਉਹ ਆਪੇ ਗੁਰੂ ਹੈ ਤੇ ਆਪੇ ਹੀ ਚੇਲਾ।
ਆਪੇ ਗੁਰੂ ਹੈ ਆਪੇ ਹੀ ਸਤਨਾਮ।
ਆਖੋ ਸਤਨਾਮ। ਤਾਂ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਜੀ ਆਪ ਹੀ ਬਖਸ਼ਿਸ਼ ਕਰਦੇ ਨੇ, ਉਹ ਆਪ ਹੀ ਪ੍ਰਚਾਰ ਕਰਦਾ।
ਪਿਆਰੇ ਆਪ ਹੀ ਕਰਦੇ ਨੇ, ਉਹ ਆਪ ਹੀ ਪ੍ਰਚਾਰ ਕਰਦਾ।
ਮਹਾਰਾਜ ਜੀ ਕਹਿੰਦੇ ਕਲਯੁਗ ਅੰਦਰ ਗੁਰਾਂ ਦੇ ਰਾਹੀਂ ਪ੍ਰਭੂ ਦਾ ਨਾਮ ਪ੍ਰਾਪਤ ਹੁੰਦਾ ਹੈ।
ਮਹਾਰਾਜ ਜੀ ਕਹਿੰਦੇ ਕਲਯੁਗ ਗੁਰਾਂ ਦੇ ਰਾਹੀਂ ਨਾਮ ਪ੍ਰਾਪਤ।
ਕਲਯੁਗ ਦੇ ਵਿੱਚ ਗੁਰਾਂ ਦੇ ਰਾਹੀਂ, ਗੁਰੂ ਕੌਣ ਆ ਸਾਡਾ?
ਕਲਯੁਗ ਦੇ ਵਿੱਚ ਗੁਰਾਂ ਦੇ ਕੌਣ ਆ ਸਾਡਾ?
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹਨਾਂ ਦੇ ਰਾਹੀਂ ਨਾਮ ਪ੍ਰਾਪਤ ਹੁੰਦਾ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹਨਾਂ ਦੇ ਰਾਹੀਂ ਨਾਮ ਪ੍ਰਾਪਤ।
ਇਹ ਕਹਿੰਦੇ ਅਸੀਂ ਨਾਮ ਲੈ ਕੇ ਆਏ ਆ ਜੀ, ਪਤਾ ਨਹੀਂ ਕਿਹੜੀ ਦੁਕਾਨ ਹੈ ਜੀ ਜਿੱਥੋਂ ਨਾਮ ਮਿਲਦਾ, ਮੈਨੂੰ ਤਾਂ ਨਹੀਂ ਲੱਗਿਆ ਦਿਖਿਆ ਕਿਤੇ ਅੱਜ ਕੱਲ੍ਹ ਵੀ ਕੋਈ ਦੁਕਾਨ ਹੈ ਜਾਂ ਕੋਈ ਇਸ ਤਰ੍ਹਾਂ ਦਾ ਵੀ ਨਾਮ ਲੈ ਕੇ ਆ।
ਨਾਮ ਲੈ ਕੇ ਆਏ ਆ ਜੀ।
ਨਾਮ ਕੌਣ ਦਿੰਦਾ ਹੈ?
ਨਾਮ ਕੌਣ?
ਕਿਹਨੂੰ ਅਧਿਕਾਰ ਹੈ ਨਾਮ ਦੇਣ ਦਾ?
ਨਾਮ
ਮੈਂ ਇਕੱਲਾ ਨਹੀਂ ਕਿਸੇ ਨੂੰ ਨਾਮ ਦੇ ਸਕਦਾ।
ਮੈਂ
ਕੌਣ ਨਾਮ ਦਿੰਦਾ? ਕਿਹਨੂੰ ਅਧਿਕਾਰ ਦਿੱਤਾ ਮਹਾਰਾਜ ਨੇ?
ਕੌਣ ਨਾਮ ਅਧਿਕਾਰ ਦਿੱਤਾ ਮਹਾਰਾਜ?
ਮਹਾਰਾਜ ਜੀ ਨੇ ਅਧਿਕਾਰ ਦਿੱਤਾ ਪੰਜ ਪਿਆਰਿਆਂ ਨੂੰ।
ਮਹਾਰਾਜ ਨੇ ਅਧਿਕਾਰ ਪਿਆਰਿਆਂ ਨੂੰ ਸਤਨਾਮ।
ਆਖੋ ਸਤਨਾਮ। ਪੰਜ ਪਿਆਰੇ ਮਹਾਰਾਜ ਜੀ ਕਹਿੰਦੇ ਮੇਰਾ ਰੂਪ ਨੇ।
ਪਿਆਰੇ ਵੈਸੇ ਤਾਂ
ਵੈਸੇ ਤਾਂ ਖਾਲਸਾ ਮੇਰੋ ਰੂਪ ਹੈ ਖਾਸ, ਜਿਹੜਾ ਖਾਲਸਾ ਨਾ ਖਾਸ ਹੈ, ਮਹਾਰਾਜ ਜੀ ਕਹਿੰਦੇ ਉਹ ਮੇਰਾ ਰੂਪ ਆ।
ਰੂਪ ਹੈ ਖਾਲਸਾ ਖਾਸ ਹੈ, ਮਹਾਰਾਜ
ਪਰ ਪੰਜ ਪਿਆਰੇ ਨੂੰ ਅਧਿਕਾਰ ਦਿੱਤਾ ਨਾਮ ਦੇਣ ਦਾ। ਉਹ ਨਾਮ ਕਦੋਂ ਦਿੰਦੇ ਨੇ?
ਨਾਮ ਕਦੋਂ ਦਿੰਦੇ ਨੇ?
ਜਦੋਂ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਦੇ ਆ, ਉਦੋਂ ਕਹਿੰਦੇ ਨੇ ਭਾਈ ਗੁਰਮੰਤਰ ਦਾ ਜਾਪ ਕਰੋ।
ਸਕਦੇ ਆ, ਆਪ ਕਰੋ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਮੂਲ ਮੰਤਰ ਦਾ ਜਾਪ ਕਰੋ ਭਾਈ।
ਦਾ ਜਾਪ ਕਰੋ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਕਾਰ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਤੇ ਇਹ ਗੁਰਮੰਤਰ ਮੂਲ ਮੰਤਰ, ਇਹ ਜਾਪ ਹੈ ਜਿਹੜਾ ਸਾਨੂੰ ਗੁਰਮੰਤਰ ਦਾ ਤੇ ਮੂਲ ਮੰਤਰ ਦਾ, ਇਹ ਦਿੰਦੇ ਨੇ ਪੰਜ ਪਿਆਰੇ।
ਇਹ ਮੂਲ ਮੰਤਰ ਜਾਪ ਜਿਹੜਾ ਮੰਤਰ ਦਾ,
ਆਖੋ ਸਤਨਾਮ।
ਪਿਆਰੇ ਸਤਨਾਮ।
ਗੁਰੂ ਨਾਮ ਦੀ ਬਖਸ਼ਿਸ਼ ਕਰਦਾ, ਗੁਰੂ ਪੰਜ ਪਿਆਰਿਆਂ ਦੇ ਵਿੱਚ ਵਰਤਦਾ ਹੈ।
ਗੁਰੂ ਨਾਮ ਦੀ ਪਿਆਰਿਆਂ ਦੇ ਵਿੱਚ
ਆਓ ਅੱਗੇ ਸਰਵਣ ਕਰੋ। ਹਮ ਮੂਰਖ ਮੂਰਖ ਮਨ ਮਾਹੇ, ਹਉਮੈ ਵਿੱਚ ਸਭ ਕਾਰ ਕਮਾਹੇ। ਅਸੀਂ ਬੇਸਮਝ ਹਾਂ ਅਤੇ ਬੇਸਮਝੀ ਹੀ ਸਾਡੇ ਚਿੱਤ ਅੰਦਰ ਆ,
ਸਮਝ ਹਾਂ ਬੇਸਮਝੀ ਸਾਡੇ ਚਿੱਤ
ਅਤੇ ਅਸੀਂ ਸਾਰੇ ਕੰਮ ਹੰਕਾਰ ਅੰਦਰ ਕਰਦੇ ਆਂ।
ਸਾਰੇ ਕੰਮ ਕਾਰ ਕਰਦੇ ਆ।
ਆਖੋ ਸਤਨਾਮ। ਸਾਨੂੰ ਨਹੀਂ ਪਤਾ ਚੱਲਦਾ ਵੀ ਕਦੋਂ ਅੰਦਰ ਹੰਕਾਰ ਆ ਗਿਆ। ਹੰਕਾਰ ਪਰਮੇਸ਼ਰ ਨੂੰ ਨਹੀਂ ਭਾਉਂਦਾ।
ਕਰ
ਹਰਜੂ ਹੰਕਾਰ ਨਾ ਭਾਵਈ, ਉਹ ਪਰਮੇਸ਼ਰ ਨੂੰ ਹੰਕਾਰ ਨਹੀਂ ਪਾਉਂਦਾ, ਨਾ ਤੇ ਹੰਕਾਰੀ ਬੰਦਾ ਭਾਉਂਦਾ।
ਹਰਜੂ ਕਾਰ ਨਾ ਭਾਵਈ, ਪਰਮੇਸ਼ਰ ਨੂੰ ਹੰਕਾਰ ਬੰਦਾ ਭਾਉਂਦਾ।
ਮਹਾਰਾਜ ਜੀ ਕਹਿੰਦੇ ਸੌ ਕੋਹਾਂ ਉਹਨਾਂ ਤੋਂ ਦੂਰ ਰਹਿੰਦਾ ਹਾਂ।
ਮਹਾਰਾਜ ਦੂਰ ਰਹਿੰਦਾ।
ਤੇ ਅੱਗੇ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਗੁਰ ਪ੍ਰਸਾਦੀ ਹਉਮੈ ਜਾਏ, ਆਪੇ ਬਖਸ਼ੇ ਲਏ ਮਿਲਾਏ।
ਕਰਦੇ ਨੇ।
ਗੁਰਾਂ ਦੀ ਦਇਆ ਦੁਆਰਾ ਇਹ ਹੰਕਾਰ ਦੂਰ ਹੋ ਜਾਂਦਾ। ਦਇਆ ਗੁਰਾਂ ਦੀ ਕਿਵੇਂ ਹੁੰਦੀ ਆ? ਜਦੋਂ ਗੁਰੂ ਦੇ ਨਾਮ ਦਾ ਸਿਮਰਨ ਕਰਦੇ ਆ, ਅਭਿਆਸ ਕਰਦੇ ਆ, ਵਾਹਿਗੁਰੂ ਵਾਹਿਗੁਰੂ, ਫਿਰ ਗੁਰਾਂ ਦੀ ਕਿਰਪਾ ਹੋ ਜਾਂਦੀ ਆ। ਜਦੋਂ ਗੁਰਾਂ ਦੀ ਕਿਰਪਾ ਹੋ ਗਈ, ਅੰਦਰੋਂ ਹੰਕਾਰ ਦੂਰ ਹੋ ਜਾਂਦਾ ਤੇ ਅੰਦਰ ਫਿਰ ਨਾਮ ਵਸ ਜਾਂਦਾ ਆ। ਆਖੋ ਸਤਨਾਮ। ਫਿਰ ਅੰਦਰ ਵਾਹਿਗੁਰੂ ਪਰਮੇਸ਼ਰ ਦਾ ਨਾਮ ਵਸ ਜਾਂਦਾ ਅਤੇ ਸਾਨੂੰ ਮਾਫੀ ਦੇ ਕੇ ਸੁਆਮੀ ਆਪਣੇ ਨਾਲ ਅਭੇਦ ਕਰ ਲੈਂਦਾ, ਆਪਣੇ ਵਿੱਚ ਅਭੇਦ ਕਰ ਲੈਂਦਾ ਹੈ। ਵਿਖਿਆ ਕੈ ਧਨ ਬਹੁਤ ਅਭਿਮਾਨ, ਅਹੰਕਾਰ ਡੁੱਬੈ ਨਾ ਪਾਵੈ ਮਾਨ। ਸੰਸਾਰ ਦੇ ਧਨ ਪਦਾਰਥ ਬੜਾ ਹੰਕਾਰ ਪੈਦਾ ਕਰਦੇ ਨੇ, ਬੜਾ ਹੰਕਾਰ ਪੈਦਾ ਕਰਦੇ ਨੇ। ਜਿਹੜੇ ਸੰਸਾਰੀ ਧਨ ਪਦਾਰਥ ਨੇ ਨਾ, ਇਹ ਬੰਦੇ ਦੇ ਅੰਦਰ ਹੰਕਾਰ ਪੈਦਾ ਕਰ ਦਿੰਦੇ ਨੇ। ਮਹਾਰਾਜ ਜੀ ਕਹਿੰਦੇ, ਅਤੇ ਇਨਸਾਨ ਹੰਗਤਾ ਅੰਦਰ ਗਰਕ ਹੋ ਜਾਂਦਾ ਹੈ ਅਤੇ ਇੱਜ਼ਤ ਨਹੀਂ ਪਾਉਂਦਾ, ਉਹਨੂੰ ਇੱਜ਼ਤ ਨਹੀਂ ਮਿਲਦੀ ਹੈ। ਅਗਲਾ ਕਹਿੰਦਾ ਯਾਰ ਇਹ ਤਾਂ ਬੜਾ ਹੰਕਾਰੀ ਹੈ, ਤੇ ਦੂਰ ਰਹੇ ਤੋਂ ਕੀ ਲੈਣਾ ਆਪਾਂ ਨੇ, ਨਹੀਂ ਨੇੜੇ ਲੱਗਦਾ ਕੋਈ, ਉਹਨੂੰ ਇੱਜ਼ਤ ਨਹੀਂ ਕੋਈ ਕਰਦਾ ਹੈ। ਅੱਗੇ ਕੀ ਕਹਿੰਦੇ ਨੇ ਗੁਰੂ ਅਮਰਦਾਸ ਮਹਾਰਾਜ ਜੀ? ਆਪ ਸੋਢ ਸਦਾ ਸੁਖ ਹੋਏ, ਗੁਰਮਤਿ ਸਲਾਹੀ ਸੱਚ ਸੋਈ। ਮਹਾਰਾਜ ਜੀ ਕਹਿੰਦੇ ਸਭੇ ਹੰਗਤਾ ਨੂੰ ਤਿਆਗ, ਬੰਦਾ ਹਮੇਸ਼ਾ ਆਰਾਮ ਦੇ ਵਿੱਚ ਰਹਿੰਦਾ ਹੈ। ਆਖੋ ਸਤਨਾਮ। ਉਹਨੂੰ ਸਦਾ ਹੀ ਸੁੱਖ ਪ੍ਰਾਪਤ ਹੋ ਜਾਂਦੇ ਨੇ। ਗੁਰਾਂ ਦੇ ਉਪਦੇਸ਼ ਦੁਆਰਾ ਬੰਦਾ ਉਸ ਸੱਚੇ ਸਾਈਂ ਦਾ ਜਸ ਕਰਦਾ, ਉਹ ਵਾਹਿਗੁਰੂ ਪਰਮੇਸ਼ਰ ਦਾ ਜਸ ਕਰਦਾ ਹੈ ਤੇ ਜਸ ਸੁਣਦਾ ਵੀ ਹੈ। ਆਓ ਲਾਸਟ ਪੰਕਤੀਆਂ ਸਰਵਣ ਕਰੀਏ, ਕੀ ਕਹਿੰਦੇ ਆ ਗੁਰੂ ਅਮਰਦਾਸ ਮਹਾਰਾਜ ਜੀ। ਸੱਚੇ ਪਾਤਸ਼ਾਹ ਮਹਾਰਾਜ ਜੀ ਅੱਗੇ ਫਰਮਾਨ ਕਰਦੇ ਨੇ, ਆਪੇ ਸਾਜੇ ਕਰਤਾ ਸੋਏ, ਤਿਸ ਬਿਨਾ ਦੂਜਾ ਅਵਰ ਨਾ ਕੋਈ। ਉਹ ਕਰਤਾਰ ਆਪ ਹੀ ਸਾਰਿਆਂ ਨੂੰ ਸਿਰਜਦਾ ਹੈ, ਉਹ ਸਾਰਿਆਂ ਨੂੰ ਸਾਜਦਾ ਹੈ, ਉਹ ਨਵਾਜਦਾ ਹੈ। ਕੇਵਲ ਉਹੀ ਸੱਚ ਨਾਲ ਜੁੜਦਾ ਹੈ ਜਿਸ ਨੂੰ ਸਾਹਿਬ ਆਪ ਜੋੜਦਾ ਹੈ। ਆਖੋ ਸਤਨਾਮ। ਜਿਹਨੂੰ ਵਾਹਿਗੁਰੂ ਪਰਮੇਸ਼ਰ ਆਪ ਜੋੜਦਾ ਨਾ, ਉਹੀ ਜੁੜਦਾ। ਹੁਣ ਤੁਹਾਡੇ ਸੰਗਤਾਂ, ਤੁਸੀਂ ਕਿੱਡਾ ਦਰਬਾਰ ਸਾਹਿਬ ਸੁੰਦਰ ਬਣਿਆ, ਸੰਗਤਾਂ ਦਾ ਭਰਿਆ ਹੋਇਆ, ਤੇ ਜੇ ਤੁਹਾਨੂੰ ਗੁਰੂ ਨੇ ਕਿਰਪਾ ਕੀਤੀ ਹੈ ਨਾ, ਤਾਂ ਗੁਰੂ ਦੇ ਚਰਨਾਂ ਵਿੱਚ ਬੈਠੇ, ਨਹੀਂ ਨਹੀਂ ਬੈਠ ਸਕਦੇ। ਨਗਰ ਤਾਂ ਹੋਰ ਵੀ ਸਾਰਾ ਵਸ ਰਿਹਾ ਨਾ। ਜਿੰਨਾ ਚਿਰ ਗੁਰੂ ਦੀ ਕਿਰਪਾ ਨਹੀਂ ਹੁੰਦੀ, ਰਹਿਮਤ ਨਹੀਂ ਹੁੰਦੀ, ਗੁਰੂ ਦੇ ਚਰਨਾਂ ਦੇ ਵਿੱਚ ਨਹੀਂ ਬੈਠਿਆ ਜਾਂਦਾ। ਆਖੋ ਸਤਨਾਮ। ਨਾਨਕ ਨਾਮ ਸਦਾ ਸੁਖ ਆਗੈ, ਜਿਸ ਸੱਚ ਲਾਏ ਸੋਈ ਲਾਗੈ। ਨਾਨਕ ਨਾਮ ਸਦਾ ਸੁਖ ਆਗੈ। ਮਹਾਰਾਜ ਜੀ ਕਹਿੰਦੇ ਕੇਵਲ ਉਹੀ ਸੱਚ ਨਾਲ ਜੁੜਦਾ ਹੈ ਜਿਸ ਨੂੰ ਸਾਹਿਬ ਆਪ ਜੋੜਦਾ ਹੈ। ਮਹਾਰਾਜ ਜੀ ਫਰਮਾਨ ਕਰਦੇ ਨੇ, ਨਾਮ ਰਾਹੀਂ ਪ੍ਰਾਣੀ ਇਸ ਤੋਂ ਮਗਰੋਂ ਸਦੀਵੀ ਆਰਾਮ ਨੂੰ ਪ੍ਰਾਪਤ ਹੋ ਜਾਂਦਾ ਹੈ। ਜਿਹੜੇ ਨਾਮ ਨਾਲ ਜੁੜ ਜਾਂਦੇ ਨੇ, ਉਹਨਾਂ ਨੂੰ ਸਦਾ ਵਾਸਤੇ ਸੁੱਖ ਮਿਲਦਾ। ਸੁੱਖ ਕਿੱਥੋਂ ਮਿਲਦਾ ਹੈ? ਕੋਈ ਦੁਨੀਆ ਇੱਧਰ ਨੂੰ ਭੱਜਦੀ ਹੈ, ਕੋਈ ਇੱਧਰ ਨੂੰ ਭੱਜਦਾ, ਕੋਈ ਇੱਧਰ ਨੂੰ ਭੱਜਦਾ। ਸੁੱਖ ਕਿੱਥੋਂ ਮਿਲਦਾ ਹੈ? ਮਹਾਰਾਜ ਜੀ ਕਹਿੰਦੇ ਜਿਹੜੇ ਸਦਾ ਵਾਸਤੇ ਸੁੱਖ ਚਾਹੁੰਦੇ ਨੇ ਨਾ, ਜੋ ਸੁੱਖ ਕੋ ਚਾਹੇ ਸਦਾ, ਜਿਹੜੇ ਸੁੱਖ ਸਦਾ ਵਾਸਤੇ ਚਾਹੁੰਦੇ ਨੇ, ਕੀ ਕਰਨਾ ਪੈਣਾ? ਸਰਨ ਰਾਮ ਕੀ ਲੈ। ਇਹਦੀ ਸ਼ਰਨ ਦੇ ਵਿੱਚ ਆ ਜਾਈਏ, ਇਹਦੇ ਚਰਨਾਂ ਦੇ ਵਿੱਚ ਬਹਿ ਜਾਈਏ, ਤੇ ਇਹਨਾਂ ਨੇ ਫਿਰ ਸਦਾ ਵਾਸਤੇ ਸਾਨੂੰ ਸੁੱਖ ਪ੍ਰਾਪਤ ਕਰ ਦੇਣੇ ਨੇ, ਸਾਨੂੰ ਸੁੱਖਾਂ ਦੀ ਦਾਤ ਬਖਸ਼ ਦੇਣੀ ਆ। ਮਹਾਰਾਜ ਜੀ ਕਹਿੰਦੇ ਸਿੱਖਾ ਆ ਜਾ, ਦੁੱਖ ਪਰ ਹਰ ਸੁੱਖ ਘਰ ਲੈ ਜਾ। ਕਹਿੰਦੇ ਜਿੰਨੇ ਵੀ ਤੇਰੇ ਦੁੱਖ ਨੇ, ਆ ਜਾ ਮੇਰੇ ਕੋਲ ਛੱਡ ਜਾ, ਇੱਥੋਂ ਸੁੱਖ ਲੈ ਜਾ ਘਰ ਨੂੰ। ਪਰ ਸਿੱਖ ਕਹਿੰਦਾ ਮੇਰੇ ਕੋਲੇ ਸਮੇਂ ਨਹੀਂ ਆਏ ਜੀ ਆਉਣ ਨੂੰ, ਚਰਨਾਂ ਦੇ ਵਿੱਚ ਬੈਠਣ ਨੂੰ ਸਮੇਂ ਨਹੀਂ ਹੈ। ਜਿਹੜੇ ਗੁਰੂ ਦੇ ਚਰਨਾਂ ਦੇ ਵਿੱਚ ਬਹਿੰਦੇ ਨੇ, ਇੱਥੋਂ ਫਿਰ ਗੁਰੂ ਦੇ ਚਰਨਾਂ 'ਚ ਖੁਸ਼ੀਆਂ ਦੀਆਂ ਝੋਲੀਆਂ ਖੁਸ਼ੀਆਂ ਦੀਆਂ ਭਰ ਕੇ, ਸੁੱਖਾਂ ਦੀਆਂ ਭਰ ਕੇ ਲੈ ਕੇ ਜਾਂਦੇ ਨੇ। ਤੇ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਸੰਤ ਰੇਨ ਟੀਵੀ ਚੈਨਲ ਦੇ ਉੱਤੇ ਲਾਈਵ ਦੇਖ ਰਹੇ ਹੋ ਦੇਸਾਂ ਵਿਦੇਸਾਂ ਦੀ ਧਰਤੀ ਤੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲਾਈਵ ਦੇਖ ਰਹੇ ਹੋ ਦੇਸਾਂ ਵਿਦੇਸਾਂ ਦੀ ਧਰਤੀ ਸਾਰਿਆਂ ਦਾ ਬਹੁਤ ਧੰਨਵਾਦ।
ਸਤਿਗੁਰੂ ਮਹਾਰਾਜ ਜੀ ਆਪ ਜੀਆਂ ਦਾ ਕੋਟਨ ਕੋਟ ਧੰਨਵਾਦ।
ਸਤਿਗੁਰੂ ਮਹਾਰਾਜ ਜੀ ਆਪ ਜੀ ਦਾ
ਇੱਕ ਮਿੰਟ ਵਾਸਤੇ ਨਾਮ ਸਿਮਰਨ ਕਰ ਲਈਏ। ਜਪੋ ਕਰਾਂ ਸਾਰੇ ਰਸਨਾਂ ਨੂੰ ਕਰੋ ਪਵਿੱਤਰ।
ਪਵਿੱਤਰ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਪਾਦੋ ਪਾਦੋ ਗੂੰਜਾਂ ਸਾਰੇ ਸੁਣਨ ਆਵਾਜ਼ ਬਾਹਰ ਤੱਕ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹ ਵੀ ਵਾਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਹਾ ਹਾ ਹਾ, ਆਨੰਦ ਆ ਗਿਆ ਭਾਈ ਸੰਗਤਾਂ ਦਾ, ਵਾਹ ਜੀ ਵਾਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ। ਸਤਿਗੁਰੂ ਮਹਾਰਾਜ ਜੀ ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।